ਆਪਣੇ ਦੂਜਾ ਘੋੜਾ ਤਾਂ ਨਹੀਂ ਲੋਟ ਆਇਆ ਤੇ ਆਹ ਘੋੜਾ ਸੰਦੀਪ ਆਪਾਂ ਲੈ ਲਗੇ ਬਾਈ।
ਮੈਂ ਕਹਿੰਦਾ ਇਹ ਲੈ ਸਕਦੇ ਆ ਨਾਲੇ ਚੀਜ਼ ਸੋਹਣੀ ਹੈ ਨਾਲੇ ਕੰਮ ਦੂਗੀ ਹੂੰ, ਛੋਟੀ ਇਹ ਮ- ਟੱਟੂ ਵੀ ਬਣ ਜਾਂਦਾ ਇਹਦਾ ਹੈ ਆ ਦੇਖ ਇਹ ਬਾਈ
ਛੋਟੇ ਆ ਦੂਜੀ ਛੋਟੀ ਦੇਖ ਯਾਰ ਲੰਮੀ ਬਾਹਲੀ ਆ ਇਹ। ਬਣਾ ਕੇ ਸੋਹਣਾ ਬਣ ਜਾਂਦਾ।
ਬਰਾਬਰ ਖੁੱਲ ਕੇ ਬਾਹਰ ਖੁੱਲ ਕੇ
ਫੰਕਸ਼ਨ ਸਾਰੇ ਦਿੱਤੇ ਆ ਜਵਾਬੇ ਦੇ ਆ ਖੁੱਲ ਗਈ ਇੱਥੋਂ ਹੂੰ ਦੇ ਇਹ ਆ ਚੱਕ ਆਹ ਟੋਟੇ ਨੂੰ ਆਪਾਂ ਇਹ ਤੋਂ ਬਾਅਦ ਖੋਲ ਕੇ ਇਹਨੂੰ ਕੀ ਕਰਨਾ
ਇਹ ਚੂੜੀਆਂ ਲਾਈ ਬੈਠੇ ਯਾਰ ਇਹਦਾ। ਹਾਂ।
ਛੋਟੀ ਕਰ ਲਓ
ਉਹ ਨਾਟੀ ਬੜਾ ਵੱਡਾ ਲਾ ਆ ਦੇਖ ਆ ਇਹਨੂੰ ਖੋਲ ਕੇ ਇੱਥੋਂ ਹਾਂ ਖੁੱਲ
ਨਾਟ ਹੀ ਬਹੁਤ ਤਗੜਾ ਪਾਇਆ ਹੈ। ਅੱਛਾ।
ਇੱਥੇ ਕਰਨਾ ਛੋਟੀ ਹੋ ਗਈ
ਕੇ ਚੱਕ ਬਈ
ਇਹ ਬਾਬਾ ਤੂੰ ਬਣਾਈ ਇਹ?
ਅਰੇ ਆਪ ਹੀ ਬਣਾਉਣੀ ਆਪ ਹੀ ਆਪ ਹੀ ਸਭ ਕੁਝ ਆਪ ਹੀ ਤਿਆਰ ਕਰ
ਅੱਛਾ ਤੁਸੀਂ ਆਹ ਬਣਾਉਣਾ ਹੈ ਵਾ
ਬਹੁਤ ਇਹ ਤਾਂ ਯਾਰ।
ਆਪ ਹੀ ਆਪ ਹੀ ਤਿਆਰ ਕਰਦੇ ਆ
ਦੇਖ ਬਾਈ ਪੰਜਾਬੀਆਂ ਦਾ ਦਿਮਾਗ ਘੱਟ ਨਹੀਂ ਹੈ ਕਿਸੇ ਨੂੰ ਐਵੇਂ ਨਾ ਲਾਂਭੇ ਦੇਈ ਜਾਇਆ ਕਰੋ।
ਤੇ ਆ ਆ ਫੜੋ ਜੀ ਇਹ ਆ ਚੱਕੋ ਜੀ ਹੋ ਗਈ ਛੋਟੀ ਠੀਕ ਆ
ਆਹ ਚੀਜ਼ਾਂ ਅੰਗਰੇਜ਼ ਵੀ ਨਹੀਂ ਬਣਾ ਸਕਦੇ। ਲੈ ਨੂੰ ਛੋਟੀ ਕਰ ਲਈ।
ਇਹ ਸਾਗਮਾਨ ਦੀ ਵੀਰੇ ਇਹ ਲੱਕੜ ਹਾਂਜੀ ਸਾਗਮਾਨ
ਸਾਗਵਾਨ ਦੀ?
ਸਾਗਵਾਨ ਪਿਓਰ ਸਾਗਵਾਨ
ਹੈ ਇਹ।
ਇਹਦਾ ਕੀ ਰੇਟ ਆ ਜੀ?
ਇਹਦਾ ਇਹਦਾ ਕੀ ਰੇਟ ਵਿੱਚ ਇਹ ਇਹਦਾ 1800 ਵੀਰੇ
ਆ ਦੇਖ ਚੱਕ ਹੋ ਗਈ ਨਾ ਛੋਟੀ ਆਏ ਹੁਣ ਹਾਂ
1800 ਰੁਪਿਆ ਬੁਰਾ ਸਿਰਾ ਹੀ ਆ ਕੰਮ ਹੈ ਨਾ।
ਇਹਦਾ ਜਿਹੋ ਜਿਹਾ ਟਾਈਮ ਹੋਈ ਹੈ
ਹਾਂ ਆ ਆ ਕਲਰ ਆ ਵੀ ਹੈ ਦੇਖ ਗੋਲਡਨ ਕਲਰ ਵੀ ਹੈ ਨੰਬਰ ਲੈ ਲੈ ਵੀਰੇ
ਨੰਬਰ ਦੇਈ ਬਾਈ ਯਾਰ ਆ ਕੇ ਤੇਰਾ। ਆਹ ਦੇਖ ਡਿਜ਼ਾਈਨ ਬਾਈ, ਕੋਈ ਮਰਜ਼ੀ ਡਿਜ਼ਾਈਨ ਤਿਆਰ ਕਰੇ। ਮਾਘੀ ਮੇਲੇ ਤੇ ਆ ਬਾਈ। ਤੇ ਪਿੰਡ ਕਿਹੜਾ ਜੀ ਤੁਹਾਡਾ ਬਾਬਾ ਜੀ?
ਸਾਡਾ ਪਿੰਡ ਜਲਾਲ ਦੀ ਵਾਲਾ ਰਾਏਕੋਟ ਕੋਲੇ ਵੀਰੇ
ਰਾਏਕੋਟ ਕੋਲੇ।
ਰਾਏਕੋਟ ਮੈਨੂਫੈਕਚਰ ਵੀ ਆਪ ਹੀ ਹੈ ਖੁਦ ਬਣਾਉਂਦੇ ਆ
ਜਲਾਲ ਦੀ ਵਾਲਾ
ਦੇਖਿਆ ਆਪਣੇ ਪੰਜਾਬਾਂ ਦੇ ਹੱਥਾਂ 'ਚ ਕਿੰਨੀ ਕਲਾ ਬਾਈ।
ਹੂੰ ਸਫਾਈ ਦੇਖ ਆ ਦੇਖ ਦੇਖੋ ਕਿਵੇਂ ਡਿਜ਼ਾਈਨ ਪਾਇਆ ਨਾ
ਤੇ ਆਹ ਬਾਬਾ ਜੀ ਕਾਹਦਾ ਹੁੰਦਾ, ਕਿਹੜੀ ਤੰਤ ਤੋਂ?
ਇਹ ਪਿੱਤਲ ਹੈ ਵੀਰੇ ਪਿਓਰ ਪਿੱਤਲ ਹੈ ਆ
ਪਿੱਤਲ ਦਾ।
ਪਿਓਰ ਪਿੱਤਲ ਹੈ ਨੀ
ਜਾ ਕੇ ਲੋ ਗਾਰੰਟੀ ਹੈ ਜੀ ਅੱਛਾ ਜੀ ਮੈਂ ਕਹਿੰਦਾ ਕਾਰਡ ਲੈ ਜੋ ਕਾਰਡ ਦਿੰਦੇ ਅਸੀਂ ਸਪੈਸ਼ਲ ਨਾਲ ਮੈਂ ਕਹਿੰਦਾ ਆਂਡੇ ਬੁੱਕ ਖਾ ਲਓ ਬਸ ਜੇ ਕਦੇ ਹਾਂ ਕੋਈ ਗੱਲਬਾਤ ਨਹੀਂ।
ਤੇ ਜੇ ਕਾਲਾ ਪੈ ਗਿਆ ਫਿਰ ਇਹਦਾ ਕੀ ਇਲਾਜ ਆ? ਨਹੀਂ ਜੇ ਊਂ ਮੰਨ ਲਾ ਰੰਗ, ਇਹ ਨਿੰਬੂ ਨੂੰਬੂ ਨਹੀਂ ਮਲ ਦਿੰਦੇ? ਹਾਂ ਉਹੀ ਕਹਿਣਾ ਨਾ। ਠੀਕ ਹੈ।
ਇਹਦੀ ਗਾਰੰਟੀ ਹੈ ਵੀਰੇ ਪਿਓਰ ਪਿੱਤਲ ਹੈ ਇਹ ਹਾਂ।
ਸੋਹਣੀ ਚੀਜ਼ ਹੈ ਯਾਰ ਪੂਰਾ ਘੈਂਟ ਹਾਰਸ ਦੇ।